ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਗਗਨ ਦਮਾਮਾ ਬਾਜਿਆ, ਭਾਗ 32ਵਾਂ। ਬਰਸਾਤੀ ਮੌਸਮ ਕੁਝ ਨਿਰਾਲੀ ਹੀ ਫੱਬਣ ਲੈ ਕੇ ਨਾਜ਼ਲ ਹੋਇਆ ਸੀ ਇਸ ਪਰਬਤ-ਮਾਲਾ ਉੱਤੇ। ਉਂਜ ਤਾਂ ਮੌਨਸੂਨ ਅਤੇ ਪਹਾੜੀ ਇਲਾਕੇ ਵਿੱਚ ਚੋਲੀ-ਦਾਮਣ ਵਾਲਾ ਸਾਥ ਮੁੱਢ ਕਦੀਮ ਤੋਂ ਹੀ ਚਲਾ ਆਇਆ ਹੈ, ਪਰ ਜੰਮੂ-ਕਸ਼ਮੀਰ ਦੇ ਏਸ ਆਂਚਲ ਛਬਜੌੜੀਆਂ ਦੇ ਸੁਹਜ ਨੂੰ ਜਿਵੇਂ ਚਾਰ ਚੰਨ ਲੱਗ ਗਏ ਜਦੋਂ ਬਰਸਾਤੀ ਬੱਦਲਾਂ ਦੀ ਆਮਦ ਸ਼ੁਰੂ ਹੋਈ। ਘੜੀ ਵਿੱਚ ਘਟਾ-ਟੋਪ, ਪਲ ਵਿੱਚ ਛੈਂਬਰ ਤੇ ਛਿਨ ਵਿੱਚ ਨਿੱਭਰ। ਮੀਂਹ ਨਾਲ ਨ੍ਹਾਤੀਆਂ-ਧੋਤੀਆਂ ਛਿੰਬਦੀਆਂ ਪਹਾੜੀਆਂ ਤੇ ਸਾਵਲ ਘਾਟੀਆਂ ਦਾ ਰੂਪ ਤੇ ਜੋਬਨ ਇੰਜ ਡੁੱਲ੍ਹ-ਡੁੱਲ੍ਹ ਪੈਂਦਾ ਸੀ ਕਿ ਮਨੁੱਖੀ ਅੱਖ ਇਹਨਾਂ ਹਸੀਨ ਪਰੀਆਂ 'ਤੇ ਪਈ ਨਕਸ਼ਾਈ ਜਾਂਦੀ। ਇਸ ਪਰਬਤ-ਸ਼੍ਰੇਣੀ ਦੀਆਂ ਉੱਚੀਆਂ ਚੋਟੀਆਂ ਤੋਂ ਲੈ ਕੇ ਨੀਵੀਆਂ ਤਰਾਈਆਂ ਤੱਕ ਦਾ ਚੱਪਾ-ਚੱਪਾ ਥਾਂ ਅੱਜ-ਕੱਲ੍ਹ ਭਾਰਤੀ ਜਵਾਨਾਂ ਦਾ ਨਿਵਾਸ-ਸਥਾਨ ਬਣਿਆ ਹੋਇਆ ਸੀ। ਜਦੋਂ ਤੀਕ ਨਜ਼ਰ ਜਾਂਦੀ, ਤੰਬੂਆਂ, ਬਕਤਰਬੰਦ ਗੱਡੀਆਂ ਅਤੇ ਟੈਂਕਾਂ ਆਦਿ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਦਿਖਾਈ ਦੇ ਰਹੀਆਂ ਸਨ। ਸੈਨਿਕਾਂ ਦੀ ਗਹਿਮਾ-ਗਹਿਮੀ ਨੇ ਜੰਗਲ ਵਿੱਚ ਮੰਗਲ ਅਖਾਣ ਨੂੰ ਸਮਰਥਕ ਕਰ ਦਿੱਤਾ ਹੋਇਆ ਸੀ। ਇੱਕ ਤਾਂ ਮਨ ਮੁਗਧਕਾਰੀ ਪਹਾੜੀ, ਦੂਜਾ ਬਰਸਾਤ ਦਾ ਮੌਸਮ ਤੇ ਤੀਜਾ ਛੁੱਟੀਆਂ ਮਾਣਨ ਦਾ ਅਵਸਰ। ਭਾਰਤੀ ਜਵਾਨਾਂ ਨੂੰ ਪਿਛਲੇ ਕਈ ਮਹੀਨਿਆਂ ਤੋਂ ਘੁਸਪੈਠੀਆਂ ਅਤੇ ਪਾਕੀ ਸੈਨਾ ਦੀਆਂ ਟੁਕੜੀਆਂ ਨਾਲ ਦੋ-ਚਾਰ ਹੋਣਾ ਪੈ ਰਿਹਾ ਸੀ ਤੇ ਲਗਭਗ ਸਭਨਾਂ ਝੜਪਾਂ ਵਿੱਚ ਇਹ ਲੋਕ ਦੁਸ਼ਮਣ ਨੂੰ ਸ਼ਿਕਸਤ ਉੱਤੇ ਸ਼ਿਕਸਤ ਦਿੰਦੇ ਚਲੇ ਆਏ ਸਨ। ਛੇਕੜ ਜੰਗਬੰਦੀ ਨਿਯਮਾਂ ਦੀ ਪਾਲਣਾ ਕਰਦਿਆਂ ਹੋਇਆਂ ਹਰ ਮੁਹਾਜ਼ ਉੱਤੇ ਲੜ ਰਹੇ ਭਾਰਤੀ ਸੈਨਿਕਾਂ ਨੂੰ ਪਿਛਾਂਹ ਹਟਾ ਕੇ ਨਿਸ਼ਚਿਤ ਟਿਕਾਣਿਆਂ ਉੱਤੇ ਕਾਇਮ ਕਰਨਾ ਪਿਆ। ਝੰਬ ਤੇ ਜੌੜੀਆਂ ਦਾ ਇਲਾਕਾ ਕਿਉਂਕਿ ਜੰਗਬੰਦੀ ਅਨੁਸਾਰ ਭਾਰਤੀ ਅਧਿਕਾਰ ਵਿੱਚ ਕਰਾਰ ਦਿੱਤਾ ਗਿਆ ਸੀ, ਜਿਸ ਕਰਕੇ ਇੱਥੋਂ ਦੀਆਂ ਚੌਂਕੀਆਂ ਦੀ ਰੌਣਕ ਸਗੋਂ ਪਹਿਲੋਂ ਨਾਲੋਂ ਵਧ ਗਈ ਸੀ। ਵੈਸੇ ਤਾਂ ਪਿਛਲੀਆਂ ਲੜਾਈਆਂ ਵਿੱਚ ਵਧ-ਚੜ੍ਹ ਕੇ ਹਿੱਸਾ ਲੈਣ ਵਾਲੇ ਜਵਾਨ ਛੁੱਟੀ ਦੇ ਅਧਿਕਾਰੀ ਸਨ, ਪਰ ਜੰਗਬੰਦੀ ਹੋਣ ਦੇ ਬਾਵਜੂਦ ਵੀ ਹਾਲਾਤ ਅਜੇ ਤੀਕ ਸ਼ੱਕੀ ਸਨ, ਜਿਸ ਕਰਕੇ ਉਹਨਾਂ ਦੀਆਂ ਛੁੱਟੀਆਂ ਫਿਲਹਾਲ ਮਨਸੂਖ਼ ਕਰ ਦਿੱਤੀਆਂ ਗਈਆਂ। ਪਰ ਜੰਗਬੰਦੀ ਦਾ ਇੰਨਾ ਲਾਭ ਤਾਂ ਹੋਇਆ ਕਿ ਇਹਨੀਂ ਦਿਨੀਂ ਆਪੋ-ਆਪਣੀਆਂ ਚੌਂਕੀਆਂ ਵਿੱਚ ਰਹਿ ਕੇ ਸੈਨਿਕਾਂ ਨੂੰ ਖੁੱਲ੍ਹੀਆਂ ਛੁੱਟੀਆਂ ਮਨਾਉਣ ਦਾ ਅਵਸਰ ਮਿਲ ਗਿਆ। ਝੰਬ ਖੇਤਰ ਵਿੱਚ ਕਿਉਂਕਿ ਸੈਨਿਕ ਸਭ ਤੋਂ ਬਹੁਤੀ ਗਿਣਤੀ ਵਿੱਚ ਸਨ, ਜਿਸ ਕਰਕੇ ਉਹਨਾਂ ਦੀਆਂ ਛੁੱਟੀਆਂ ਮਨਾਉਣ ਦਾ ਢੰਗ ਵੀ ਖੂਬ ਸ਼ਾਨਦਾਰ ਹੁੰਦਾ। ਰੋਜ਼ ਹੀ ਕਿਸੇ ਨਾ ਕਿਸੇ ਕੈਂਪ ਵਿੱਚ ਮਹਿਫ਼ਲਾਂ ਦਾ ਕ੍ਰਮ ਚੱਲਦਾ ਰਹਿੰਦਾ ਤੇ ਰੰਗਾ-ਰੰਗੀ ਪ੍ਰੋਗਰਾਮ ਜਾਰੀ ਰਹਿੰਦੇ। ਇੱਕ ਪਹਾੜੀ ਢਲਵਾਨ ਲਾਗਲੇ ਪੱਧਰੇ ਥਾਂ, ਜਿੱਥੇ ਐਂਟੀ ਟੈਂਕ ਕ੍ਰੈਫਟ ਕਵੇਲਰੀ ਦਾ ਕੈਂਪ ਸੀ, ਅੱਜ ਸਭ ਤੋਂ ਵੱਧ ਰੌਣਕ ਦਿਖਾਈ ਦੇ ਰਹੀ ਸੀ। ਅੱਜ ਦੀ ਮਹਿਫ਼ਲ ਲਈ ਇੱਕ ਉਚੇਚੀ ਯੋਜਨਾ ਤਿਆਰ ਕੀਤੀ ਗਈ ਸੀ, ਜਿਸ ਅਨੁਸਾਰ ਸਮੁੱਚੇ ਇਕੱਤਰ ਹੋ ਕੇ ਜਸ਼ਨ ਮਨਾਉਣਾ ਸੀ। ਪਰ ਪਿਛਲੀ ਰਾਤ ਤੋਂ ਵਰ੍ਹ ਰਹੇ ਮੌਲੇਧਾਰ ਮੀਂਹ ਨੇ ਇਸ ਯੋਜਨਾ ਨੂੰ ਸਿਰੇ ਨਾ ਚੜ੍ਹਨ ਦਿੱਤਾ। ਇੱਥੇ ਮੈਦਾਨੀ ਇਲਾਕੇ ਵਾਲੀਆਂ ਸਹੂਲਤਾਂ ਤਾਂ ਹੈ ਨਹੀਂ ਸਨ ਕਿ ਹਰ ਥਾਂ ਪਹੁੰਚਣ ਲਈ ਹਰ ਪ੍ਰਕਾਰ ਦੀ ਸਵਾਰੀ ਮਿਲ ਸਕੇ। ਫੇਰ ਮੀਂਹ ਵੀ ਤਾਂ ਇੱਕ ਤੂਫ਼ਾਨੀ ਨਜ਼ਾਰਾ ਸੀ, ਜਿਸ ਦੇ ਸਾਹਵੇਂ ਸਾਹਿਬਾਨ ਤੇ ਉਸ ਦੁਆਲੇ ਤਾਣੀਆਂ ਕਨਾਤਾਂ ਦੀ ਕੁਝ ਵੀ ਨਹੀਂ ਸੀ ਵੱਟੀਦਾ। ਛੇਕੜ ਇਹੋ ਨਿਸ਼ਚਾ ਹੋਇਆ ਕਿ ਮਜਮੂਈ ਜਸ਼ਨ ਦੇ ਬਜਾਏ ਤੰਬੂਆਂ ਵਿੱਚ ਹੀ ਲਾਗ-ਪਾਸ ਦੇ ਜਵਾਨ ਇਕੱਠੇ ਹੋ ਕੇ ਆਪੋ-ਆਪਣੀ ਰੁਚੀ ਅਨੁਸਾਰ ਮੌਜ-ਮੇਲਾ ਕਰਨ। ਸੂਬੇਦਾਰ ਮਿਲਖਾ ਸਿੰਘ ਦਾ ਟੈਂਟ ਕਾਫ਼ੀ ਮੋਕਲਾ ਸੀ, ਜਿਸ ਕਰਕੇ ਇਸ ਵਿੱਚ ਕਵਲੇਰੀ ਦੇ ਜਵਾਨਾਂ ਦੀ ਇੱਕ ਟੁਕੜੀ ਜੁੜੀ ਬੈਠੀ ਸੀ। ਗੱਪ ਐਕਸਚੇਂਜ ਤੋਂ ਲੈ ਕੇ ਕੌਮੀ ਗੀਤਾਂ ਤੱਕ, ਕੌਮੀ ਗੀਤਾਂ ਤੋਂ ਲੈ ਕੇ ਭੰਗੜੇ ਤੱਕ ਦਾ ਸਿਲਸਿਲਾ ਕੁਝ ਇਸ ਤਰ੍ਹਾਂ ਚੱਲ ਰਿਹਾ ਸੀ, ਜਿਵੇਂ ਪਹਿਲਾਂ ਤੋਂ ਹੀ ਗਿਣਵਾਂ-ਮਿੱਥਵਾਂ ਹੋਵੇ। ਜਿਵੇਂ ਬਾਹਰ ਵਰ੍ਹ ਰਹੇ ਮੀਂਹ ਅਤੇ ਅੰਦਰ ਚੱਲ ਰਹੇ ਇਸ ਪ੍ਰੋਗਰਾਮ ਦੀ ਆਪੋ ਵਿੱਚ ਰੇਸ ਹੋ ਰਹੀ ਹੋਵੇ। ਨਾ ਤਾਂ ਵਕਤਿਆਂ ਨੂੰ ਤੇ ਨਾ ਹੀ ਸਰੋਤਿਆਂ ਨੂੰ ਇਸ ਗੱਲ ਦੀ ਪਰਵਾਹ ਸੀ ਕਿ ਕਿੰਨਾ ਵਕਤ ਬੀਤ ਚੁੱਕਾ ਹੈ ਤੇ ਕਿਸ ਵੇਲੇ ਮਹਿਫ਼ਲ ਦੀ ਸਮਾਪਤੀ ਹੋਣੀ। ਪਿਛਲੇ 2.5 ਮਹੀਨਿਆਂ ਤੋਂ ਜਿਨ੍ਹਾਂ ਲੋਕਾਂ ਦੇ ਸਿਰ ਤੇ ਇੱਕੋ ਧੁਨ ਸਵਾਰ ਰਹੀ ਹੋਵੇ ਦੁਸ਼ਮਣ ਉੱਤੇ ਜਿੱਤ ਪ੍ਰਾਪਤ ਕਰਨ ਦੀ, ਉਹ ਜੇ ਅੱਜ ਇੰਜ ਤਨ-ਬਦਨ ਦੀ ਹੋਸ਼ ਭੁਲਾਈ ਅਨੰਦ-ਮਗਨ ਹੋ ਰਹੇ ਸਨ ਤਾਂ ਇਹ ਸੁਭਾਵਿਕ ਹੀ ਸੀ। ਉਹਨਾਂ ਨੇ ਪਿਛਲੇ 2.5 ਮਹੀਨਿਆਂ ਵਿੱਚ ਦੁਸ਼ਮਣਾਂ ਦੀਆਂ ਜਿੰਨੀਆਂ ਚੌਕੀਆਂ ਉੱਤੇ ਕਬਜ਼ਾ ਕੀਤਾ ਸੀ ਅਥਵਾ ਦੁਸ਼ਮਣ ਦੇ ਜਿੰਨੇ ਟੈਂਕ ਤੇ ਹਵਾਈ ਜਹਾਜ਼ ਤਬਾਹ ਕੀਤੇ ਸਨ, ਇਹ ਕਿਸੇ ਕਰਾਮਾਤ ਨਾਲੋਂ ਘੱਟ ਨਹੀਂ ਸੀ ਤੇ ਇੰਨੀ ਲੰਬੀ ਲੜਾਈ ਤੋਂ ਬਾਅਦ ਕਿਤੇ 1 ਜੁਲਾਈ ਤੋਂ ਲੜਾਈ ਬੰਦ ਹੋਈ, ਜਿਸ ਕਰਕੇ ਭਾਰਤੀ ਜਵਾਨਾਂ ਨੂੰ ਥਕਾਵਟ ਦੂਰ ਕਰਨ ਲਈ, ਤਾਜ਼ਾ ਦਮ ਹੋਣ ਲਈ ਵਿਸ਼ੇਸ਼ ਤੌਰ 'ਤੇ ਖੁੱਲ੍ਹ ਦਿੱਤੀ ਗਈ। ਫਿਰ ਕਿਉਂ ਨਾ ਹਰ ਕੋਈ ਇਸ ਮੌਕੇ ਤੋਂ ਭਰਪੂਰ ਲਾਭ ਉਠਾਉਂਦਾ। ਮਿਲਟਰੀ ਦੇ ਜਵਾਨਾਂ ਦੀਆਂ ਇਸ ਪ੍ਰਕਾਰ ਦੀਆਂ ਮਹਿਫ਼ਲਾਂ ਵਿੱਚ ਵੱਡੇ, ਛੋਟੇ ਜਾਂ ਆਲਾ-ਅਦਨਾ ਦਾ ਭਿੰਨ-ਭੇਦ ਨਹੀਂ ਹੁੰਦਾ। ਜਿਹਾ ਸਿਪਾਹੀ, ਜਿਹਾ ਕੈਪਟਨ। ਤੇ ਫਿਰ ਇਹ ਸੂਬੇਦਾਰ ਮਿਲਖਾ ਸਿੰਘ ਤਾਂ ਸੁਭਾਵਿਕ ਤੌਰ 'ਤੇ ਹੀ ਰੰਗੀਲਾ ਬੰਦਾ ਸੀ। ਉਮਰੋਂ ਜੇ ਵਡੇਰਾ ਤਾਂ ਸੀ ਕੀ ਹੋਇਆ, ਦਿਲ ਤੇ ਸਰੀਰ ਵਜੋਂ ਤਾਂ ਅਜੇ ਵੀ ਪੂਰਾ ਰਾਠ ਸੀ। ਨਾਲੇ ਅੱਜ ਤਾਂ ਸ਼੍ਰੀਮਾਨ ਹੁਰੀਂ ਵਿਸ਼ੇਸ਼ ਤੌਰ 'ਤੇ ਮੌਜ ਤੇ ਮੂਡ ਵਿੱਚ ਸਨ। ਪਰ ਕਿੰਨਾ ਵੀ ਕਿਸੇ ਮੂਡ ਵਿੱਚ ਕੋਈ ਹੋਵੇ, ਫੌਜੀ ਸੁਭਾਵਿਕ ਡਿਸਪਲਿਨ ਦੀ ਜ਼ਿੰਮੇਵਾਰੀ ਨੂੰ ਇਹ ਲੋਕ ਅੱਖ ਪਰੋਖੇ ਕਦੀ ਨਹੀਂ ਹੋਣ ਦਿੰਦੇ। ਉੱਦਾਂ ਦੇ ਹੀ ਸੁਭਾਅ ਦੀ ਵਰਤੋਂ ਕਰਦਿਆਂ ਸੂਬੇਦਾਰ ਮਿਲਖਾ ਸਿੰਘ ਵੀ ਜਵਾਨਾਂ ਨੂੰ ਚੇਤਾਵਨੀਆਂ ਕਰੀ ਜਾ ਰਿਹਾ ਸੀ।
ਉਹ ਬੰਦਾ ਨੇਕ। ਦਸਤੂਰ ਮੁਜਬ ਬੈਠੋ। ਚਾਨਣ ਸਿੰਘ, ਹਮ ਨੇ ਤੁਮਾਰੇ ਕੋ ਕਿਤਨੀ ਬਾਰ ਸਮਝਾਇਆ ਕਿ ਪਗੜੀ ਢੀਲੀ ਨਹੀਂ ਹੋਣੀ ਚਾਹੀਏ। ਹੇ ਮੁਹੰਮਦ, ਦੇਖੋ ਤੁਮਾਰਾ ਕੈਂਪ ਕਿੱਧਰ ਜਾਤਾ ਹੈ?" ਇਸ ਤਰ੍ਹਾਂ ਦੀਆਂ ਭਾਵੇਂ ਕਿੰਨੀਆਂ ਹੀ ਟੋਕਾ-ਟਾਕੀ ਪਿਆ ਕਰੇ ਸੂਬੇਦਾਰ, ਜਵਾਨ ਇਸ ਨਾਲ ਨਾ ਤਾਂ ਨਾਰਾਜ਼ ਹੁੰਦੇ ਤੇ ਨਾ ਹੀ ਉਸ ਦੀ ਹੁਕਮ-ਅਦੂਲੀ ਕਰਦੇ। ਹਰ ਕੋਈ ਜਾਣਦਾ ਸੀ ਕਿ ਇਹਨਾਂ ਘਰਾਟਾਂ ਵਿੱਚ ਏਦਾਂ ਹੀ ਪੀਸੀਦੈ। ਉਂਜ ਸੂਬੇਦਾਰ ਮਿਲਖਾ ਸਿੰਘ ਦਾ ਆਪਣੇ ਜਵਾਨਾਂ ਨਾਲ ਮੋਹ-ਪਿਆਰ ਵੀ ਕੁਝ ਘੱਟ ਨਹੀਂ ਸੀ, ਜਿਸ ਦਾ ਸਬੂਤ ਉਸ ਦੀ ਉਸ ਉਦਾਰਤਾ ਤੋਂ ਲੱਭਦਾ ਸੀ, ਜਿਹੜੀ ਉਸ ਨੇ ਅੱਜ ਦੁਪਹਿਰ ਦਾ ਖਾਣਾ ਖਾਣ ਵਿਚਲੇ ਇਹ ਆਖ ਕੇ ਦਰਸਾਈ ਸੀ, "ਦੇਖੋ ਭਾਈ ਜਵਾਨੋ, ਰਮ ਪੀਨੇ ਕੀ ਆਜ ਤੁਮਾਰੇ ਕੋ ਖੁੱਲ੍ਹੀ ਛੁੱਟੀ ਹੈ, ਅਗਰ ਦਸਤੂਰ ਮਾਫ਼ਕ। ਜੇ ਅਗਰ ਕਿਸੀ ਨੇ ਵੀ ਪੀ ਤਾ ਖਰਮਸਤੀ ਕੀਆ ਤੋ ਹਮ ਏਕਦਮ ਉਸਕੋ ਕੋਰਟ ਮਾਰਸ਼ਲ ਕਰ ਦੇਵੇਂਗੇ, ਸਮਝੇ?" ਕੁਝ ਤਾਂ ਪੀਤੀ ਹੋਈ ਰਮ ਦਾ ਅਸਰ ਤੇ ਕੁਝ ਅੱਜ ਦੀ ਮਹਿਫ਼ਲ ਵਿੱਚ ਇੱਕ ਮਸਤ ਆਵਾਜ਼ ਵਾਲੇ ਜਵਾਨ ਦੀ ਮੌਜੂਦਗੀ। ਫਿਰ ਕਿਉਂ ਨਾ ਨਸ਼ੇ ਉੱਤੇ ਡਬਲ ਨਸ਼ਾ ਚੜ੍ਹਨਾ ਸਭਨਾਂ ਨੂੰ। ਗਾਉਣ ਵਾਲੇ ਭਾਵੇਂ ਹੋਰ ਵੀ ਕਈ ਸਨ, ਪਰ ਮੁੜ ਘਿੜ ਕੇ ਫ਼ਰਮਾਇਸ਼ ਉਸੇ ਨੂੰ ਪੈ ਰਹੀ ਸੀ। ਸਭਨਾਂ ਤੋਂ ਛੋਟੀ ਉਮਰ ਅਤੇ ਸਭ ਤੋਂ ਵੱਧ ਸੁਰੀਲੀ ਆਵਾਜ਼ ਵਾਲੇ ਲੈਫਟੀਨੈਂਟ ਮੋਤੀ ਸਿੰਘ ਨੇ ਜਦ ਇਹ ਤੁਕਾਂ ਗਾਣੀਆਂ ਸ਼ੁਰੂ ਕੀਤੀਆਂ ਤਾਂ ਸਣੇ ਸੂਬੇਦਾਰ ਮਿਲਖਾ ਸਿੰਘ ਤੇ ਸਾਰੀ ਮਹਿਫ਼ਲ "ਵਾਹ ਮੋਤੀ ਸਿੰਘ, ਸ਼ਾਬਾਸ਼ ਏ ਲੈਫਟੀਨੈਂਟ" ਦੇ ਪੁਕਾਰ ਉੱਠੀ। "ਜੀਤੇ ਰਹੋ, ਜੀਤੇ ਰਹੋ ਮੋਤੀ ਸਿੰਘ। ਅਰੇ ਤੁਮ ਤੋ ਗੜੇ ਜਿੱਡਾ ਮੋਤੀ ਨਿਕਲਿਆ। ਹਮਾਰੇ ਕੋ ਪਤਾ ਨਹੀਂ ਥਾ ਕਿ ਤੁਮ ਐਡਾ ਚੰਗਾ ਗਾਤੇ ਹੋ," ਸੂਬੇਦਾਰ ਨੇ ਉਸ ਦੀ ਪਿੱਠ ਥਪਥਪਾਉਂਦਿਆਂ ਬੋਲਿਆ। ਜਵਾਬ ਵਿੱਚ ਮੋਤੀ ਸਿੰਘ ਕੁਝ ਕਹਿੰਦਾ ਲਾਇਕ ਸ਼ਿਵਰਾਮ ਸ਼ਰਾਰਤੀ ਜਿਹੀ ਮੁਸਕਰਾਹਟ ਵਿੱਚ ਬੋਲਿਆ, "ਹਾਂ ਜੀ ਸੂਬੇਦਾਰ ਸਾਹਬ, ਛੁਪਾ ਰੁਸਤਮ ਹੈ ਆਪਣੀ ਕਿਸਮਤ। ਏਕ ਔਰ ਬਾਤ ਬਤਾਊਂ ਇਸਕੀ, ਟੈਂਕੋਂ ਕਾ ਹੀ ਨਿਸ਼ਾਨੇਬਾਜ਼ ਨਾ ਸਮਝੀਏ ਇਸੇ। ਦਿਲ ਪਰ ਵੀ ਨਿਸ਼ਾਨਾ ਬਾਂਧਨਾ ਖੂਬ ਜਾਣਤਾ ਹੈ।" ਦਿਲੋਂ ਪਰ ਨਿਸ਼ਾਨੇ ਵਾਲੀ ਗੱਲ ਸੁਣ ਕੇ ਸੂਬੇਦਾਰ ਮਿਲਖਾ ਸਿੰਘ ਦੀਆਂ ਵਾਛਾਂ ਖਿੜ ਗਈਆਂ। ਉਸ ਦੇ ਭਰੇ-ਭਰੇ ਚਿਹਰੇ ਉੱਤੇ ਕੱਸੀ ਹੋਈ ਦਾੜ੍ਹੀ ਤਣ ਗਈ ਤੇ ਉੱਚੀ ਸਾਰੀ ਉਸ ਕਹਿਕਾ ਮਾਰਿਆ, "ਸੱਚੀਂ-ਮੁੱਚੀਂ! ਅਰੇ ਲੈਫਟੀਨੈਂਟ ਭਾਈ, ਦੇਖਣਾ ਮੈਂ ਤੋ ਡਾਢਾ ਹੀ ਭੋਲਾ-ਭਾਲਾ ਮਾਲੂਮ ਦੇਤਾ ਹੂੰ ਤੁਮੇਂ। ਹਮਾਰੇ ਕੋ ਤੋ ਇਤਬਾਰ ਨਹੀਂ ਆਤਾ ਸ਼ਿਵਰਾਮ ਕੀ ਬਾਤੋਂ ਕਾ। ਕਿਉਂ ਮੋਤੀ ਸਿੰਘ, ਧਰਮ ਸੇ ਬਤਾਓ, ਬਾਤ ਸੱਚੀ ਹੈ?" ਤਦੇ ਸ਼ਿਵਰਾਮ ਨੇ ਆਪਣੇ ਤਰਕਸ਼ ਵਿੱਚੋਂ ਸ਼ਰਾਰਤ ਦਾ ਇੱਕ ਹੋਰ ਤੀਰ ਮੋਤੀ ਸਿੰਘ ਉੱਤੇ ਛੱਡਿਆ, "ਅਰੇ ਬਤਾ ਦੋ ਨਾ ਸੂਬੇਦਾਰ ਸਾਹਬ ਕੋ, ਯਹਾਂ ਕੋਈ ਬੇਗਾਨਾ ਥੋੜ੍ਹੀ ਹੈ ਬੈਠਾ। ਆਪਣੇ ਹੀ ਤੋ ਹੈ ਸਭ। ਚੁੱਪ ਭੀ ਰਹਿ ਨਾ, ਕਚੱਕਰ ਕਹੀਂ ਕਾ।" ਉੱਤੋਂ-ਉੱਤੋਂ ਗੁੱਸੇ, ਪਰ ਵਿੱਚੋਂ ਖੁਸ਼ ਹੋ ਕੇ ਮੋਤੀ ਸਿੰਘ ਨੇ ਫਟਕਾਰ ਦਿੱਤੀ, "ਵਾਹਿਯਾਤ ਬਾਤ ਹੀ ਸੂਝਤੀ ਹੈ ਹਰ ਵਕਤ ਤੁਮੇਂ।" ਜਵਾਬ ਵਿੱਚ ਸ਼ਿਵ ਰਾਮ ਪੰਜਾਬੀ ਤੇ ਮੁਰਾਦਾਬਾਦੀ ਰਲਵੇਂ ਲਹਿਜੇ ਵਿੱਚ ਜ਼ਰਾ ਮਟਕ ਕੇ ਬੋਲਿਆ, "ਕੀ ਮੈਂ ਝੂਠ ਬੋਲਿਆ?" "ਉਹ ਕੀ, ਮੈਂ ਕਾਫ਼ੂਰ ਤੋਲਿਆ।" ਤੇ ਇਸ ਸੱਚਾਈ ਦੀ ਪੁਸ਼ਟੀ ਵਜੋਂ ਸਾਰੀ ਮਹਿਫ਼ਲ ਇੱਕੋ ਸੁਰ-ਤਾਲ ਵਿੱਚ ਬੋਲ ਉੱਠੀ, "ਕਿਉਂ ਨਾ ਬਈ, ਕਿਉਂ ਨਾ, ਬਈ ਕਿਉਂ ਨਾ।" ਤਦੇ ਜਮਾਂਦਾਰ ਅਬਦੁਲ ਸਮਦ ਨੇ ਸ਼ਸ਼ੂੰਦਰ ਛੱਡਿਆ, "ਅਬ ਸਮਝੇ, ਅਬ ਸਮਝੇ। ਅਰੇ, ਤਭੀ ਤੋ ਬੇਚਾਰਾ ਰਾਤੋਂ ਘੂਮ-ਘੂਮ ਕਰ ਗਾਇਆ ਕਰਤਾ ਹੈ। ਦਿਲ ਦੇ ਦਿਆ ਹੈ ਉਨਕੋ, ਦੇਖੋ ਵੋ ਕਿਆ ਕਰੇਂਗੇ।" ਮੋਤੀ ਸਿੰਘ ਨੂੰ ਖਿਝ ਆ ਗਈ ਤੇ ਆਪਣੇ ਆਪ ਨੂੰ ਇਹਨਾਂ ਤੁਕਬਾਜ਼ਾਂ ਵਿੱਚ ਘੇਰਾ ਪਾ ਕੇ ਉਹ ਜ਼ਰਾ ਕੜਕਾਈ ਆਵਾਜ਼ ਵਿੱਚ ਬੋਲਿਆ, "ਓ ਬੰਦ ਵੀ ਕਰੋ ਹੁਣ ਇਸ ਵਾਹਿਯਾਤੀ ਨੂੰ।" ਪਰ ਬੰਦ ਹੋਣ ਦਾ ਥਾਂ ਸਗੋਂ ਨਵੇਂ ਸਿਰੇ ਮੁੜ ਬੱਝਾਈ। ਮਦਦ ਨਹੀਂ, ਬਲਕਿ ਤਦ ਜਦ ਸੂਬੇਦਾਰ ਮਿਲਖਾ ਸਿੰਘ ਜ਼ਰਾ ਮੀਸਣਾ ਹੋ ਕੇ ਬੋਲਿਆ, "ਫੌਜਾਂ ਲੜ ਰਹੀਆਂ ਲੈਫਟੀਨੈਂਟ ਮੋਤੀ ਸਿੰਘ। ਸੁਣਾ ਤੋ ਸਹੀ ਮੇਰੇ ਯਾਰ, ਕਿਸ ਮਾਫ਼ਕ ਅੱਖ ਲੜਾਈ ਏ ਇੰਨੀ?" ਮਹਿਫ਼ਲ ਦੀ ਗਰਮਾਇਸ਼ ਮਸਾਂ ਇੱਥੇ ਤੱਕ ਹੀ ਪਹੁੰਚੀ ਸੀ ਕਿ ਖਾਣੇ ਦੀ ਘੰਟੀ ਵੱਜ ਉੱਠੀ। ਰੰਗ-ਰਸ ਮਸਤ ਇਹਨਾਂ ਗੱਭਰੂਆਂ ਨੂੰ ਗੁਮਾਨ ਤੱਕ ਨਹੀਂ ਸੀ ਕਿ ਐਡੀ ਛੇਤੀ ਦੁਪਹਿਰਾਂ ਢਲ ਕੇ ਸ਼ਾਮਾਂ ਪੈ ਗਈਆਂ ਨੇ। ਮੋਤੀ ਸਿੰਘ ਨੂੰ ਚੈਨ ਦਾ ਸਾਹ ਆਇਆ, ਜਦੋਂ ਆਪਣੇ ਆਪ ਹੀ ਉਸ ਦਾ ਖਹਿੜਾ ਛੁੱਟ ਗਿਆ ਤੇ ਉਹ "ਜਾਨ ਬਚੀ ਲਾਖੋਂ ਪਾਏ" ਆਖ ਕੇ ਉੱਠ ਖੜ੍ਹੋਤਾ। ਧੰਨਵਾਦ।